ਹਾਂਜੀ, ਸਤਿ ਸ੍ਰੀ ਅਕਾਲ ਜੀ। ਵੀਰ, ਜਿਹੜੇ ਆਪਣੇ ਕਬੂਤਰ ਸੇਲ ਹੈਗੇ ਆ, ਉਹਨਾਂ ਦੀ ਆਪਾਂ ਵੀਡੀਓ ਇਕੱਲੇ ਇਕੱਲੇ ਕਬੂਤਰ ਦੀ ਫੜ ਕੇ ਪਾ ਦੇਣੀ ਆ। ਇਹਨਾਂ ਦੇ ਵਿੱਚੋਂ ਕੁਝ ਕਬੂਤਰ ਦੇਣ ਵਾਲੇ ਆ ਤੇ ਕੁਝ ਇਹਨਾਂ ਵਿੱਚੋਂ ਵੀਰ ਵੀ ਕੁਝ ਕਬੂਤਰ ਹੀ ਸੇਲ ਆ, ਤੇ ਜਿਹੜੇ ਕੁਝ ਕਬੂਤਰ ਆ ਉਹ ਵੀਰ ਘਰ ਦੇ ਬੱਚੇ ਆ ਜਿਹੜੇ, ਉਹ ਕੁਝ ਗਿੱਝੇ, ਉਹ ਨਹੀਂ ਦੇਣੇ ਆਪਾਂ। ਜਿਹੜੇ ਕਬੂਤਰ ਸੇਲ ਆ, ਉਹਨਾਂ ਸਾਰਿਆਂ ਕਬੂਤਰਾਂ ਦਾ ਹੱਥ 'ਚ ਫੜ ਕੇ ਸ਼ੌਂਕ ਕਰਵਾ ਦੇਣਾ ਵਾ, ਉਹੀ ਸੇਲ ਹੋਣਗੇ। ਜਿਨ੍ਹਾਂ ਦਾ ਸ਼ੌਂਕ ਕਰਵਾਵਾਂਗੇ ਇਕੱਲੇ ਇਕੱਲੇ ਕਬੂਤਰ ਦਾ ਹੱਥ 'ਚ ਫੜ ਕੇ, ਉਹੀ ਕਬੂਤਰ ਮਤਲਬ ਸੇਲ ਆ। ਤੇ ਉੱਦਾਂ ਤੁਹਾਨੂੰ ਵਿਖਾ ਦਿੰਨੇ ਆ ਸਾਰੇ, ਚੈੱਕ ਕਰ ਲਿਓ। ਹੁਣ ਜਿਹੜੇ ਜਿਹੜੇ ਕਬੂਤਰ ਸੇਲ ਦੇਣੇ ਆ, ਆਪਾਂ ਉਹਨਾਂ ਦੀ ਵੀਡੀਓ ਤੁਹਾਨੂੰ ਪ੍ਰੋਪਰ ਪਾ ਦਾਂਗੇ ਤੇ ਉਹੀ ਕਬੂਤਰ ਸੇਲ ਆ, ਚੈੱਕ ਕਰ ਲਿਓ। ਜਿਹਨੇ ਲੈਣੇ ਹੋਏ ਕੰਟੈਕਟ ਕਰ ਲੇ, ਤਿਹੱਤਰ ਚਾਰ ਬਹੱਤਰ ਜ਼ੀਰੋ ਜ਼ੀਰੋ ਨੌ ਸੌ ਬਾਰਾਂ, WhatsApp 'ਤੇ ਕਾਲ ਮੈਸੇਜ ਕਰਦੇ, ਜਿੱਦਾਂ ਮਰਜ਼ੀ। ਅਤੇ ਸਾਰੇ ਕਬੂਤਰ ਵੱਡੇ ਬਰੀਡਰ ਆ, ਉਹੀ ਵਿਖਾਉਣ ਲੱਗਾ ਮੈਂ। ਕੋਈ ਮਤਲਬ ਜਾਂ ਤਾਂ ਡਾਲੋ ਤੇ ਭਾਵੇਂ ਜਾਂ ਜੋੜੇ ਪਾ ਲਓ, ਕਿਉਂਕਿ ਮਾਦੀਆਂ ਸ਼ਾਰਟ ਹੋਣ ਕਰਕੇ ਨਾ, ਇਸ ਕਰਕੇ ਉਹਨਾਂ ਨੂੰ ਨਾ ਇੱਦਾਂ ਹੀ ਨਰ ਪਏ ਰਹੇ ਆ, ਜੋੜੇ ਨਹੀਂ ਲੱਗੇ, ਤਾਂ ਕਰਕੇ ਹੁਣ ਜਿਹੜੇ ਆ ਨਾ ਸੇਲ ਕਰ ਦੇਣ ਲੱਗੇ ਆ, ਤੇ ਮਾਦੀਆਂ ਸ਼ਾਰਟ ਆ ਅੱਗੇ ਹੀ ਪਹਿਲਾਂ ਹੀ। ਇੱਕ ਕਰੋ ਕਬੂਤਰ ਨੰਬਰ ਦੋ, ਫਿਰੋਜ਼ਪੁਰੀ ਪਿਓਰ ਕਬੂਤਰ, ਮਤਲਬ ਅੱਖ ਵੀ ਤੁਹਾਨੂੰ ਕਲੋਜ਼ ਕਰਕੇ ਵਿਖਾ ਦਿੰਦੇ ਆ। ਸਾਰੇ ਲਾਓਗੇ ਤੇ ਵੀ ਨਾਲ ਹੀ ਦੇਵਾਂਗੇ। ਜੇ ਕਿਸੇ ਨੇ ਕੋਈ ਇਕੱਲਾ ਲੈਣਾ ਫਿਰ ਉਹਦਾ ਵੱਖਰਾ ਰੇਟ ਲੱਗੂਗਾ, ਸਾਰੇ ਲਾਓਗੇ ਤਾਂ ਰੇਟ ਵੱਖਰਾ ਲੱਗੂਗਾ। ਇਹ ਦਸਵੀਂ ਚ ਦਸਵੀਂ ਤੇ ਆ ਗਏ ਨੇ, ਤੇ ਜਿੱਦਾਂ ਮਰਜ਼ੀ ਇਹਨੂੰ ਵੇਖੋ, ਚੈੱਕ ਕਰੋ ਉਹਨੂੰ, ਭਾਵੇਂ ਇਹਦੇ ਪਰ ਲਓ ਲਓ ਵਾਈਬ੍ਰੇਟ ਹੁੰਦਾ। ਕੁਝ ਕਹਿਣਗੇ ਫਿਰੋਜ਼ਪੁਰੀ ਆ, ਕੁਝ ਕਹਿਣਗੇ ਟੈਡੀ ਆ, ਇਹ ਨਹੀਂ ਹੁਣ ਮੈਨੂੰ ਪਤਾ। ਮੈਂ ਇਹਦੀ ਅੱਖ ਕਲੋਜ਼ ਕਰਕੇ ਤੁਹਾਨੂੰ ਵਿਖਾ ਦਿੰਦਾ ਫੇਰ। ਆ ਜੋ ਇਹਦੀ ਅੱਖ, ਠੀਕ ਆ। ਜਿਹਨੂੰ ਸਮਝ ਚ ਆਵੇ, ਇਹ ਨਾਲ ਹੀ ਕਬੂਤਰ ਆਪਾਂ ਦਵਾਂਗੇ ਵੀ। ਆੜਾ ਆਹ ਇਹਦਾ ਰੰਗ ਹੈ ਪੂਰਾ ਤੇ ਆਹ ਇਹਦੇ ਪੰਜੇ ਆ। ਜਿਹੜੇ ਕਬੂਤਰ ਵਿਖਾਣੇ ਆ ਉਹੀ ਸੇਲ ਕਰਨੇ ਆ, ਬਾਕੀ ਹੋਰ ਕੋਈ ਨਹੀਂ ਜੋ ਸੇਲ। ਜਿਹੜੇ ਕਬੂਤਰ ਹੱਥ 'ਚ ਫੜ ਕੇ ਸ਼ੌਂਕ ਕਰਾਵਾਂਗੇ ਉਹੀ ਸੇਲ ਹੋਣਗੇ। ਸਾਰੇ ਲੈਣੇ ਹੋਣ ਤਾਂ ਵੀ ਰੇਟ ਵੱਖਰਾ ਲੱਗੂਗਾ, ਜੇ ਇਕੱਲਾ ਇਕੱਲਾ ਲੈਣਾ ਹੋਵੇ ਰੇਟ ਵੱਖਰਾ ਲੱਗਣਾ। ਇਹ ਕਬੂਤਰ ਨੰਬਰ ਹੋ ਗਿਆ ਜੀ ਦੋ।
ਤੇ ਤੁਹਾਨੂੰ ਨਰ ਵਿਖਾਉਣ ਲੱਗੇ ਪਹਿਲਾਂ ਸਾਰੇ, ਇੱਕ ਅੱਧੀ ਮਾਦੀ ਹੋਊਗੀ। ਇਹ ਕਬੂਤਰ ਮੇਰੇ ਉੱਡਿਆ ਵੀ ਆ, ਜਿੱਦਾਂ ਮਰਜ਼ੀ ਆ। ਮਾਦੀਆਂ ਸ਼ਾਰਟ ਹੋਣ ਕਰਕੇ ਇਸ ਕਰਕੇ ਨਾ ਇਹਨੂੰ ਜੋੜੇ ਨਹੀਂ ਲਾ ਸਕੇ, ਠੀਕ ਆ। ਤੇ ਇਸ ਕਰਕੇ ਕਬੂਤਰ ਆਪਾਂ ਦੇ ਦੇਣ ਲੱਗੇ ਆ। ਆਹ ਲਓ ਟੈਡੀ ਕਬੂਤਰ ਆ, ਆਹ ਲਓ ਦਮੀ ਲੰਬੀ ਜੋ ਇਹਦੀ, ਜਿੱਦਾਂ ਮਰਜ਼ੀ ਵੇਖ ਕੇ ਤਸੱਲੀ ਕਰਕੇ ਲਓ। ਪਹਿਲਾਂ ਭਾਵੇਂ ਇਹਨੂੰ ਉਡਾਓ ਤੇ ਭਾਵੇਂ ਜੋੜਿਆਂ 'ਚ ਲਾਓ, ਫੁੱਲ ਰਿਜ਼ਲਟ ਦਊਗਾ। ਉੱਧਰੋਂ ਪਰ ਝਾੜੇ ਪਿਆ ਸੀ, ਇੱਧਰੋਂ ਪਰ ਸਾਫ਼ ਜੋ। ਇੱਧਰੋਂ ਦਸਵੀਂ ਲੰਬੀ ਆ, ਨੌਵੀਂ ਦਸਵੀਂ ਬਰਾਬਰ ਮਾੜੀ ਟੁੱਕੀ ਆ, ਨੌਵੀਂ ਦਸਵੀਂ ਲੰਬੀ ਆ। ਬਹੁਤ ਜ਼ਿਆਦਾ ਹੀ ਡਰ ਇਹਦੀ। ਜੇ ਕਿਸੇ ਨੇ ਪਹਿਲਾਂ ਉਡਾਉਣਾ ਵਾ ਤਾਂ ਉਡਾ ਵੀ ਸਕਦਾ, ਜੇ ਬਰੀਡਿੰਗ 'ਚ ਪਾਉਣਾ ਤਾਂ ਬਰੀਡਿੰਗ 'ਚ ਪਾ ਸਕਦਾ। ਚੈੱਕ ਕਰਿਓ, ਆਹ ਵੇਖੋ, ਉਡਾਉਣਾ ਵਾ ਉਡਾ ਵੀ ਸਕਦਾ ਵਾ। ਮੀਂਹ ਕਰਕੇ ਨਾ ਥੋੜ੍ਹੇ ਗਿੱਲੇ ਹੋਏ ਸੀ ਕਬੂਤਰ, ਪੰਜੇ ਸਾਫ਼ ਨਹੀਂ ਅਜੇ, ਖੁੱਡਾ ਮਾੜਾ ਜਿਹਾ ਗਿੱਲਾ ਤੇ ਬੈਲੈਂਸ ਹੀ ਪੂਛ ਆ। ਅਸੀਂ ਫੜ ਫੁੜ ਕੇ ਨਹੀਂ ਕਰ ਦਿੰਦੇ, ਆਪੇ ਰਹਿ ਜਾਂਦੀ ਆ। ਇਹ ਹੈਗਾ ਜੋ ਕਬੂਤਰ, ਜੇ ਕਿਸੇ ਨੂੰ ਚਾਹੀਦਾ ਸਾਰੇ ਕਬੂਤਰ ਇਕੱਠੇ ਦੇਵਾਂਗੇ, ਬਾਕੀ ਜੇ ਕਿਸੇ ਨੇ ਚੁਣ ਕੇ ਲੈਣਾ ਉਹਦਾ ਰੇਟ ਵੱਖਰਾ, ਸਾਰਾ ਕੁਝ ਲਊਗਾ ਉਹਦਾ ਰੇਟ ਵੱਖਰਾ, ਪਹਿਲਾਂ ਦੱਸ ਦਈਏ। ਕਬੂਤਰ ਨੰਬਰ ਤਿੰਨ ਚੈੱਕ ਕਰ ਲਓ। ਇਹ ਸੱਪ ਜਿੱਦਾਂ ਕੋਬਰਾ ਖਲੋਂਦਾ ਨਾ, ਉੱਦਾਂ ਖਲੋਂਦਾ ਇਹ ਕਬੂਤਰ। ਅਜੇ ਬਿਲਕੁਲ ਯੰਗ ਪੱਠਾ ਨਿਕਲਿਆ ਵਾ, ਦਸ ਪਰ ਸਾਫ਼ ਹੋਇਆ ਜੇ ਤੇ ਮੇਰੇ ਹਿਸਾਬ ਨਾਲ ਹਾਂ ਦਸਵੀਂ ਕੱਢੀ ਇਹਨੇ, ਬਿਲਕੁਲ ਨਵੇਂ ਪਰਾਂ 'ਚ ਆ। ਜੀਰਾ ਡੱਬਾ ਕਹਿ ਲਓ, ਸਾਰੇ ਦਸ ਦੇ ਦਸ ਹੀ ਇੱਧਰੋਂ ਪਰ ਚਿੱਟੇ ਆ ਤੇ ਨਾਲ ਬਗਲ ਦੇ ਤਿੰਨ ਚਾਰ ਪਰ ਚਿੱਟੇ ਆ, ਬਿਲਕੁਲ ਜੀਰਾ ਡੱਬਾ। ਇੱਧਰ ਪਰ ਇੱਕ ਕਾਲਾ ਕੱਢਤਾ ਇਹਨੇ। ਆਹ ਲਓ, ਕਿਸੇ ਨੇ ਉਡਾਉਣਾ ਉਡਾ ਸਕਦਾ, ਬਰੀਡਿੰਗ 'ਚ ਪਾਉਣਾ ਬਰੀਡਿੰਗ 'ਚ ਪਾ ਲਿਓ, ਇਹ ਵੀ ਘਰ ਦਾ ਹੀ ਬੱਚਾ। ਜੀਰਾ ਡੱਬਾ ਕਬੂਤਰ ਆ ਵਾ। ਆਹ ਲਓ ਇਹਦੀ ਅੱਖ ਫਿਰੋਜ਼ਪੁਰੀ ਸ਼ੇਡ 'ਚੋਂ ਆ ਅੱਖ ਇਹਦੀ, ਤੇ ਆ ਇਹਦੇ ਪੰਜੇ ਆ। ਇਹਨਾਂ ਦੀ ਵੀ ਤੁਹਾਨੂੰ ਖਲੋਣੀ ਵਿਖਾਵਾਂਗੇ ਤੇ ਜਿਹੜੇ ਤੇ ਦੋ ਤਿੰਨ ਕਬੂਤਰ ਹੋਰ ਜਿਹੜੇ ਤੁਹਾਨੂੰ ਵਿਖਾਉਣੇ ਉਹਨਾਂ ਦੀ ਵੀ ਨਾਲ ਮੈਂ ਖਲੋਣੀ ਵਿਖਾਊਂਗਾ, ਸਾਰਿਆਂ ਦੀ ਖਲੋਣੀ ਵਿਖਾਵਾਂਗੇ। ਤੇ ਜਿਹੜੇ ਵੀਰ ਨੂੰ ਜਿੱਦਾਂ ਦਾ ਵੀ ਚਾਹੀਦਾ ਉਹ ਮਿਲ ਜੂਗਾ। ਲਓ ਹੁਣ ਜੇ ਇਹਨਾਂ ਨੇ ਆਹ ਆਖਣੇ ਕਬੂਤਰ ਨਹੀਂ ਉਡਾਉਣੇ, ਵਾਪਸੀਆਂ ਨਹੀਂ ਦੇਣੀਆਂ, ਤੇ ਫਿਰ ਕਿਹੜੀ ਅੱਖ ਨੇ ਦੇਣੇ ਆ। ਪਲੇਨ ਚਿੱਟੀ ਅੱਖ ਬਣਨੀ, ਪਲੇਨ, ਹਲਕਾ ਜਿਹਾ ਡੋਰਾ ਲਿਆਊਗਾ, ਹਲਕਾ ਜਿਹਾ।
ਇਹ ਵੀ ਕਬੂਤਰ ਆ ਜਿੰਨੇ ਵਿਖਾਉਂਦਾ ਤੁਹਾਨੂੰ ਮੈਂ ਕਬੂਤਰ ਹੀ ਆ, ਕਬੂਤਰ ਹੀ ਸੇਲ ਆ, ਕਿਉਂਕਿ ਮਾਦੀਆਂ ਦੇ ਸ਼ਾਰਟ ਆ ਅੱਗੇ ਹੀ। ਮਾਦੀਆਂ ਜਿਹੜੀਆਂ ਦੋ ਚਾਰ ਹੈਗੀਆਂ ਉਹ ਵੀ ਘਰ ਦੀਆਂ ਗਿੱਜੀਆਂ ਵਾ, ਤੇ ਫਿਰ ਇਸ ਕਰਕੇ ਕਬੂਤਰ ਆ ਵੇਲੋ ਖਲੋਣੀ ਹੁਣੇ ਪਾ ਲਾ ਜਾਣੀ ਤੁਹਾਨੂੰ। ਲੋ ਵੇਖੋ ਕੱਸ ਵਾਲਾ ਕੁੰਡਾ, ਇਹਦੇ ਨਾਲ ਦੀ ਮਾਦੀ ਨਹੀਂ ਲੱਭੀ ਤੇ ਇਸ ਕਰਕੇ ਇਹਨੂੰ ਵੀ ਦੇ ਦੇਣ ਲੱਗੇ ਆਪਾਂ। ਆਹ ਲਓ ਇਹਦੀ ਅੱਖ ਵੇਖ ਲਓ, ਨੂਰ ਬੜਾ ਬਰੀਕ ਇਹਦਾ। ਆਹ ਲਓ ਇਹ ਕੱਟਿਆ ਹੈਗਾ, ਠੀਕ ਹੈ, ਵਾਈਬ੍ਰੇਟ ਹੁੰਦਾ ਵਾ। ਇਹਦੀ ਖਲੋਣੀ ਚੈੱਕ ਕਰਿਓ, ਤੁਹਾਨੂੰ ਸੱਪ ਵਾਂਗੂ ਖਲੋਂਦਾ, ਨਾਗ ਵਾਂਗੂ, ਕੋਬਰਾ। ਇਹਦੇ ਬੱਚੇ ਵੀ ਮੇਰੇ ਕੋਲ ਚਾਰ ਪੰਜ ਹੋਣੇ ਆ। ਮਾਦੀ ਇਹਦੀ ਵਾਇਰਸ 'ਚ ਮਰ ਗਈ ਤੇ ਇਸ ਕਰਕੇ ਇਹ ਵੀ ਕਬੂਤਰ ਆਪਾਂ ਦੇ ਦੇਣ ਲੱਗੇ। ਆਹ ਲਓ ਇਹਦੀ ਪੂਛ ਵੇਖ ਲਓ, ਜਿੱਦਾਂ ਮਰਜ਼ੀ ਲਾਓ। ਹਾਂ ਆਹ ਲਓ ਬੈਲੈਂਸ ਹੀ ਰਹਿਣੀ ਆ, ਠੀਕ ਹੈ। ਇਹ ਵੀ ਕਬੂਤਰ ਵੀ ਜੀ ਸੇਲ ਆ, ਤਿੰਨ ਕਬੂਤਰ ਹੋ ਗਏ ਆ। ਸਾਰੇ ਕਬੂਤਰ ਤੁਹਾਨੂੰ ਵਿਖਾ ਦਿੰਦੇ ਆ ਜਿੰਨੇ ਵੀ ਸੇਲ ਆ। ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਵੀਰ ਚੈਨਲ ਉੱਤੇ ਨਵੇਂ ਆਉਂਦੇ ਆ, ਚੈਨਲ ਨੂੰ subscribe ਕਰ ਲਿਆ ਕਰੋ। ਇਹ ਕਬੂਤਰ ਸੇਲ ਆ। ਆਹ ਲਓ ਖਲੋਣੀ ਚੈੱਕ ਕਰੋ ਇਹਦੀ, ਦੇਖੋ ਕਮਾਲ ਦਾ ਕਿ ਨਹੀਂ ਪੱਲੇ। ਲਓ ਚੈੱਕ ਕਰੋ, ਹਾਂ ਮੋਹਰ ਲੱਗੀ ਜਿਹੜਾ ਅੰਮ੍ਰਿਤਸਰ ਦਾ ਕਬੂਤਰ ਫੜਿਆ। ਤੇ ਪਹਿਲਾਂ ਤੇ ਉਰੋਂ ਤੇ ਦਿੱਤਾ ਨਹੀਂ, ਬਾਕੀ ਜੇ ਵੀਰ ਵੀਡੀਓ ਵੇਖੂਗਾ ਤੇ ਜੇ ਉਹ ਮੰਗੂਗਾ ਤੇ ਦੇ ਵੀ ਦੇਵਾਂਗੇ। ਇਹ ਅੰਮ੍ਰਿਤਸਰੋਂ ਆਇਆ ਸੀ, ਇੱਧਰੋਂ ਇੱਧਰੋਂ ਕੀ ਨਾ ਯਾਰ, ਛੇਹਰਟੇ ਵਾਲੀ ਛੇਹਰਟੇ ਵਾਲੀ ਸਾਈਡ 'ਤੇ ਇੱਧਰਲੇ ਬੰਨੋਂ ਆਇਆ। ਮੁੰਡੇ ਦਾ ਨਾਂ ਹੈਗਾ ਤੀਰਥ, ਉਹਨਾਂ ਦੀ ਬਾਜੀ ਲੱਗੀ, ਅੰਗੂਠਾ ਲੱਗਾ ਇਹਨੂੰ ਕਬੂਤਰ ਨੂੰ ਤੇ ਇਹ ਉਰੋਂ ਆਇਆ ਜੋ ਉਡਾਇਆ ਨਹੀਂ ਬਾਅਦ ਚ ਅਸੀਂ। ਆਹ ਲਾਲ ਰੰਗ ਇੱਦਾਂ ਹੀ ਲੱਗੇ ਤੇ ਇਹ ਵੀ ਕਬੂਤਰ ਆਪਾਂ ਨਾਲ ਹੀ ਦੇ ਦੇਣਾ, ਭਾਵੇਂ ਉਡਾ ਲਿਓ ਭਾਵੇਂ ਬਰੀਡਿੰਗ 'ਚ ਪਾ ਲਿਓ। ਨਾ ਸੇਲ ਹੋਊਗਾ ਤੇ ਇਹਨੂੰ ਅਸੀਂ ਉਡਾ ਹੀ ਲੈਣਾ ਕਿਉਂਕਿ ਸਾਡੇ ਜਾਲ ਦਾ ਹੈਗਾ ਵਾ। ਚੈੱਕ ਕਰੋ ਇਹਦੇ ਕਰਮਾਂ ਪਰਾਂ ਦੀਆਂ। ਇਹ ਵੀ ਕਬੂਤਰ ਸੇਲ ਹੈਗਾ ਵਾ। ਜਿਹੜੇ ਜਿਹੜੇ ਤੁਹਾਨੂੰ ਕਬੂਤਰ ਵਿਖਾਉਂਦੇ ਆ ਸਾਰੇ ਸੇਲ ਆ। ਹਾਂ ਲਓ ਆ ਲਓ ਇਹ ਵੀ ਫਿਰੋਜ਼ਪੁਰੀ ਤੇ ਪਲੱਸ ਟੈਡੀ ਦਾ ਬੱਚਾ ਵਾ। ਤੇ ਇਹ ਵੀ ਬੱਚਾ ਕਬੂਤਰ ਘਰ ਦਾ ਸੇਲ ਹੀ ਆ। ਜਿੱਦਾਂ ਮਰਜ਼ੀ ਦੀ ਅੱਖ ਚੈੱਕ ਕਰਿਓ ਪਹਿਲਾਂ। ਆਹ ਲਓ ਪਿਓਰਿਟੀ 'ਚ ਬਹਾਨਾ ਇਹਨੇ।
ਇਹ ਤੁਹਾਨੂੰ ਪਰ ਵਿਖਾ ਦਿੰਦੇ ਆ। ਆਹ ਲਓ, ਇਹ ਵੀ ਦਸਵੀਂ ਦੇ ਆ। ਜਿਹੜੇ ਕਬੂਤਰ ਮੇਨ ਆ, ਅਸੀਂ ਉਹੀ ਵਿਖਾਉਂਦੇ ਆ। ਇਹਨੇ ਦਸਵੀਂ ਲੰਬੀ ਕਰਨੀ ਆ ਕਿਉਂਕਿ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਾ। ਆਹ ਲਓ, ਬੈਲੈਂਸ ਪੂਛ ਆ, ਕੋਈ ਜਿੱਦਾਂ ਮਰਜ਼ੀ ਫੜ ਕੇ ਕਰੋ ਨਾ ਕਰੋ, ਆਪੇ ਉੱਦਾਂ ਹੀ ਰਹਿਣੀ ਆ। ਅਸੀਂ ਕਰਦੇ ਨਹੀਂ ਇਹੋ ਜਿਹੀਆਂ ਚੀਜ਼ਾਂ। ਆਹ ਲਓ, ਕਰਮਾਂ ਚੈੱਕ ਕਰ ਲਓ ਪਰਾਂ ਦੀਆਂ ਤੇ ਲੈਂਥਾਂ ਚੈੱਕ ਕਰੋ ਕਿੱਥੇ ਜਾਂਦੀ ਹੈ। ਨੌਵੀਂ ਵੇਖੋ ਕਿੱਥੇ ਜਾਂਦੀ ਹੈ, ਦਸਵੀਂ ਇਹ ਤੋਂ ਤਾਂ ਜਾਣੀ ਆ। ਇਹ ਵੀ ਬੱਚਾ ਨਾਲ ਹੀ ਸੇਮ, ਮਤਲਬ ਕਬੂਤਰ ਸੇਲ ਆ ਦਸ ਪਰ ਦਾ, ਜਿੱਦਾਂ ਮਸਤ ਆ, ਜੋ ਮਰਜ਼ੀ ਜੋੜੇ ਲਾਉਣਾ ਜੋੜੇ ਲਾਓ, ਡਾਉਣਾ ਡਾਓ, ਜੋ ਮਰਜ਼ੀ ਕਰੋ। ਸਾਰੇ ਤੁਹਾਨੂੰ ਬਰੀਡਰ ਕਬੂਤਰ ਵਿਖਾਉਂਦੇ ਆ, ਕੋਈ ਛੋਟਾ ਮੋਟਾ ਕਬੂਤਰ ਨਹੀਂ ਵਿਖਾਉਂਦੇ। ਜਿਹੜੇ ਸਾਡੇ ਕੋਲ ਮਾਦੀਆਂ ਸ਼ੋਰਟ ਹੋਣ ਕਰਕੇ ਜਿਹੜੇ ਰਹਿ ਗਏ ਉਹ ਵਿਖਾਉਂਦੇ ਆ। ਆਹ ਲਓ, ਫੇਰ ਵਿਖਾ ਦਿੰਦੇ ਤੁਹਾਨੂੰ। ਆਹ ਲਓ, ਆਹ ਲਓ, ਆਹ ਲਓ, ਮੇਨ ਵੱਡਾ ਕਬੂਤਰ ਆ ਵੀ, ਬਹੁਤ ਬੱਚੇ ਉਡਾਉਂਦੇ ਆ ਮੇਰੇ ਕੋਲ। ਇਹਦੀ ਮਾਦੀ ਮਰ ਗਈ ਹੈ ਮੇਰੇ ਕੋਲ ਵਾਇਰਸ 'ਚ, ਇਸ ਕਰਕੇ ਵੀ ਕਬੂਤਰ ਆਪਾਂ ਸੇਲ ਕਰ ਦੇਣ ਲੱਗਾ। ਇਹ ਨਾ ਸੋਚੇ ਕੋਈ ਚੰਗਾ ਕਬੂਤਰ ਰੱਖ ਲਿਆ, ਆਪਾਂ ਵੀਰ ਸਾਰੇ ਦੇ ਦੇਈਦੇ ਆ ਜਿੱਦਾਂ ਦੇ ਮਰਜ਼ੀ। ਜਿਹੜੇ ਘਰ ਦੇ ਉੱਡੇ ਹੁੰਦੇ ਨਾ ਉਹ ਨਹੀਂ ਦੇਈਦੇ, ਜਿਹੜੇ ਘਰ ਤੇ ਲੱਗ ਜਾਣ ਪੱਕੇ ਹੋ ਜਾਣ ਉਹ ਨਹੀਂ ਦੇਈਦੇ, ਕਿਉਂਕਿ ਫਿਰ ਬਾਜ਼ੀਆਂ ਬੂਜੀਆਂ ਵੀ ਖੇਡਣੀਆਂ ਹੁੰਦੀਆਂ। ਲਓ, ਚਾਰ ਮੋਹਰਾਂ ਦੇ ਫੜਿਆ ਸੀ ਮੈਂ ਤੇ ਵੇਖ ਕੇ ਪਤਾ ਲੱਗ ਜਾਣਾ ਵੀ ਪਰਾਂ ਦੀ ਗੈਪ ਨਹੀਂ ਹੈਗਾ। ਲਓ, ਜਿੱਦਾਂ ਮਰਜ਼ੀ ਖੋਲੋ। ਆਹ ਲਓ, ਬੈਲੈਂਸ ਪੂਛ, ਜਾਮਨੀ ਪੰਜੇ, ਇਹਦਾ ਰੰਗ ਨਹੀਂ, ਰੰਗ ਨਹੀਂ ਹੁਣ ਲੱਗਣਾ, ਦੋ ਸਾਲ ਪਹਿਲਾਂ ਫੜਿਆ। ਆਹ ਲਓ, ਇਹਦੀ ਅੱਖ ਤੁਹਾਨੂੰ ਕਲੋਜ਼ ਕਰਕੇ ਵਿਖਾਉਂਦੇ ਆ। ਆਹ ਲਓ, ਜਿਹਨੂੰ ਸਮਝ ਚ ਆਵੇ ਉਹ ਲੈ ਸਕਦਾ ਜੋ। ਜੇ ਕਿਸੇ ਨੇ ਇੱਕ ਲੈਣਾ ਹੋਵੇ ਇੱਕ ਵੀ ਮਿਲ ਜੂਗਾ, ਦੋ ਲੈਣੇ ਹੋਣ ਦੋ ਵੀ ਮਿਲ ਜਾਣਗੇ, ਜੇ ਸਾਰੇ ਇਕੱਠੇ ਲੈਣੇ ਹੋਣ ਸਾਰੇ ਇਕੱਠੇ ਵੀ ਮਿਲ ਜਾਣਗੇ। ਤੇ ਮੇਰਾ ਵੀਰ ਫੋਨ ਕਰਕੇ ਆਇਓ, ਕਈ ਵਾਰੀ ਕਬੂਤਰ ਸੇਲ ਹੋ ਜਾਂਦੇ ਆ ਪਹਿਲਾਂ। ਲੋ, ਜਿੱਦਾਂ ਮਰਜ਼ੀ ਵੇਖੋ, ਪਰ ਤੇ ਪਰ ਚੜਿਆ, ਕਿੱਡਾ ਚੌੜਾ ਪਰ ਤੇ ਐਂ। ਇਹ ਸਾਰੇ ਇੰਨੇ ਕਬੂਤਰ ਹੈਗੇ ਵੀ ਜੀ ਸੇਲ ਹੈਗੇ ਆ, ਜਿਹਨੂੰ ਵੀ ਚਾਹੀਦੇ ਹੋਏ ਤੇ ਗੱਲ ਕਰ ਲੈ। ਲਓ, ਖਿਡੌਣੀ ਇਹਦੀ ਵੀ ਚੈੱਕ ਕਰ ਲਓ। ਬਾਕੀ ਆ ਸਾਰੇ ਕਬੂਤਰ ਜਾਲ 'ਚ ਬਹੁਤ ਕੱਢ ਦਈਦੇ ਆ, ਇੱਦਾਂ ਰੱਖ ਦਈਦੇ ਆ, ਬਹਾ ਦਈਦੇ ਆ ਜਾਲ 'ਚ ਬੈਠੇ ਹੋਣ ਸਾਰੇ ਕਬੂਤਰ, ਸਾਰੇ ਫਿੱਟ ਆ, ਗੁੜਕਣ ਦੇ ਆ, ਮਸਤੀਆਂ 'ਚ ਆ। ਚੈੱਕ ਕਰੋ।